ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ISI ਸਮਰਥਿਤ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਇੱਕ AK Saiga 308 assault rifle ਸਮੇਤ ਦੋ ਮੈਗਜ਼ੀਨ ਅਤੇ 90 ਜਿੰਦਾ ਰੋਂਦ, ਦੋ ਗਲੋਕ ਪਿਸਟਲ ਸਮੇਤ ਚਾਰ ਮੈਗਜ਼ੀਨ ਅਤੇ 10 ਜਿੰਦਾ ਰੋਂਦ, 7.5 ਲੱਖ ਡਰੱਗਜ਼ ਮਨੀ, ਇੱਕ ਗੱਡੀ ਅਤੇ ਤਿੰਨ ਮੋਬਾਈਲ ਫੋਨ ਸਮੇਤ ਪੰਜ ਦੋਸ਼ੀਆਂ ਨੂੰ ਕੀਤਾ ਗਿਆ ਗ੍ਰਿਫਤਾਰ।
ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ, ਜਿਹਦੇ 'ਚ ਜਿਹੜੇ ਵੀ anti national elements, gangster elements ਤੇ ਨਾਰਕੋਟਿਕਸ ਦੇ ਐਲੀਮੈਂਟਸ ਨੇ, ਜਿਹੜੇ ਨਾਰਕੋਟਿਕਸ ਡੀਲ ਕਰਦੇ ਨੇ, ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦਿਹਾਤੀ ਪੁਲਿਸ DIG border range Sardar Nanak Singh ji ਦੀ ਅਗਵਾਈ ਹੇਠ ਕੰਮ ਕਰ ਰਹੀ ਹੈ। ਇਸੇ ਤਹਿਤ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਛ ਜਿਹੜੇ ISI ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਹੈਗੀ ਹੈ, ਜਿਹਦੇ 'ਚ ਇੱਕ AK series ਦੀ ਅਸੌਲਟ ਰਾਈਫਲ, ਗਲੋਕ ਪਿਸਟਲਸ ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ, ਇਹ ਸਾਰੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ। ਸਾਡੀ ਜਿਹੜੀ DSP Lopoke ਸਾਹਿਬ ਦੀ ਟੀਮ ਨੇ, ਜਿਹੜੀ ਨੇ ਸਪੈਸ਼ਲ ਸੈੱਲ ਦੀ ਟੀਮ ਨੇ ਸਾਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜ੍ਹ, ਗੋਰਾ ਵਾਸੀ ਰਣਗੜ੍ਹ, ਜਸਪ੍ਰੀਤ, ਇਹ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ, ਇਹਨਾਂ ਦਾ ਸਾਥੀ ਹੈ ਜਿਹੜਾ, ਸਨੀ, ਇਹ ਥਾਣਾ ਮੋਹਕਮਪੁਰੇ ਦਾ ਰਹਿਣ ਵਾਲਾ ਹੈ, ਸ਼ਹਿਨਸ਼ਾਹ ਉਰਫ ਸ਼ਾਲੂ, ਇਹ ਵੀ ਥਾਣਾ ਮੋਹਕਮਪੁਰੇ ਦਾ ਰਹਿਣ ਵਾਲਾ ਹੈ। ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ ਤੇ ਗ੍ਰਿਫਤਾਰ ਕੀਤਾ, ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ, ਇਹਨਾਂ ਕੋਲੋਂ ਇੱਕ AK series ਦੀ ਅਸੌਲਟ ਰਾਈਫਲ, ਦੋ ਮੈਗਜ਼ੀਨ, 90 ਰਾਊਂਡਸ ਜਿਹੜੇ ਉਹਦੇ 'ਚ ਲਾਈਵ ਐਮੂਨੀਸ਼ਨ ਸੀਗਾ, ਦੋ ਗਲੋਕ ਪਿਸਟਲ, ਚਾਰ ਮੈਗਜ਼ੀਨ, ਇਹ ਸਾਰੀਆਂ ਰਿਕਵਰ ਕੀਤੀਆਂ। ਇਹ ਕਾਰ 'ਚ ਜਾ ਰਹੇ ਸੀਗੇ, i20 ਕਾਰ ਜਿਹੜੀ ਸੀਗੀ, ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ। ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ, ਜੋਬਨ ਤੇ ਗੋਰਾ, ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ, ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਹੈ, ਨੇੜਲਾ ਵਿਅਕਤੀ ਹੈ। ਇਹ ਉਹਦੇ ਕਹਿਣ ਤੇ ਇਹਨਾਂ ਨੇ ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ISI ਦੇ ਸੀਗੇ ਐਂਟੀਟੀਜ਼, ਰਾਣਾ ਰਾਣਾ ਨਾਂ ਦਾ ਜਿਹੜੀ ਐਂਟੀਟੀ ਸੀਗੀ, ਉਹਨਾਂ ਤੋਂ ਇਹਨਾਂ ਨੇ ਸਾਰੀ ਕਨਸਾਈਨਮੈਂਟ ਰਿਸੀਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ BKI linked ਜਿਹੜੇ ਟੈਰਰਿਸਟ ਬਾਹਰ ਬੈਠੇ ਨੇ, ਉਹਨਾਂ ਦੇ ਨਾਲ ਹੈਗੇ ਨੇ, ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਾਡੇ ਮਾਣਯੋਗ DGP ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਚੁੱਕਣ ਦੇਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ, ਅਸੀਂ ਉਹ ਕਰਾਂਗੇ।
ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਦੂਸਰਾ ਵੀ ਕੇਸ ਹੈਗਾ। ਥਾਣਾ ਘਰਿੰਡਾ ਦੀ ਪੁਲਿਸ ਨੇ ਇੱਕ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜੀ ਤੇਜ਼ੀ ਚੱਲ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਸੀਐਮ ਸਾਹਿਬ ਦੇ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਨੇ, ਉਹਦੇ 'ਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀ ਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ। ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ, ਇਹ ਮੁਹਾਵਾ ਪਿੰਡ ਹੈਗਾ ਜੀ, ਜਿਹੜਾ ਬਿਲਕੁਲ ਬਾਰਡਰ ਦੇ ਨਾਲ ਸਟਿਆ ਹੋਇਆ, ਉੱਥੇ ਦਾ ਰਹਿਣ ਵਾਲੇ ਨੇ ਡਰੋਨ ਰਾਹੀਂ ਕੰਸਾਈਨਮੈਂਟ 5 ਕਿਲੋ ਦੀ ਹੈਰੋਇਨ ਦੀ ਮੰਗਾਈ। ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ, ਇਹ anti national elements, terrorist elements, gangster elements ਤੇ ਜਿਹੜੇ ਨਾਰਕੋਟਿਕ ਐਲੀਮੈਂਟਸ ਨੇ ਜਿਹੜਾ ਬਣਾਇਆ ਹੋਇਆ, ਇਹਨੂੰ ਤੋੜਨ 'ਚ ਸਾਡੀ ਪੂਰੀ ਜਿਹੜੀ ਟੀਮ ਹੈ ਉਹ ਸਕਸ਼ਮ ਹੈ। ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ 'ਤੇ ਵੱਧ ਚੜ੍ਹ ਕੇ ਕਾਮਯਾਬੀ ਪ੍ਰਾਪਤ ਕਰਾਂਗੇ।
ਸਰ, ਇਹ ਆਈਐਸਆਈ ਵਾਸਤੇ ਕੰਮ ਕਰਦੇ ਸੀ?
ਸਰ, ਇਹ ਜਿਹੜੇ ਹਥਿਆਰ ਸੀ
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਜਿਹੜੇ ਰਾਣਾ ਰਾਣਾ ਹੈਗਾ, ਇਹ ਆਈਐਸਆਈ ਦੀ ਐਂਟੀਟੀ ਹੈ, ਜਿਹਦੇ ਨਾਲ ਇਹ ਟੱਚ 'ਚ ਸੀਗੇ ਬਿਲਕੁਲ, ਤੇ ਇਹਨਾਂ ਨੇ ਉਹਦੇ ਤੋਂ ਕੰਸਾਈਨਮੈਂਟ ਡਰੋਨ ਰਾਹੀਂ ਮੰਗਾਈ ਤੇ ਅੱਗੇ ਫਰਦਰ ਡਿਲੀਵਰ ਕਰਨੀ ਸੀ।
ਸਰ, ਜਿਸ ਲੈਵਲ ਦੇ ਹਥਿਆਰ ਸੀਗੇ ਸਰ, ਹਾਂ, ਕੋਈ ਤਿਆਰੀ ਸੀਗੀ ਇਹਨਾਂ ਦੀ ਕਿ ਕਿੱਥੇ
ਸਰ, ਕਿਹਨੂੰ ਮਾਰਨਾ ਸੀ ਇਹਨਾਂ ਨੇ ਕੁਝ?
ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ, ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਾਂਗੇ।
ਕਿੱਥੇ?
ਇਹ ਸਾਰੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ ਤੇ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ, ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ ਨੇ।
ਸਰ, ਜਿਹੜੀ ਰਾਈਫਲ ਆ, ਇਹ ਕਿੱਥੋਂ ਆਈ ਹੈ, ਕਿੱਥੋਂ ਦੀ ਬਣੀ ਹੋਈ ਹੈ?
ਇਹ AK series ਦੀ ਅਸੌਲਟ ਰਾਈਫਲ ਹੈ ਜੀ। ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ। ਆਈਐਸਆਈ ਦਾ ਏਜੰਟ ਜਿਹੜਾ ਸੀਗਾ, ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ।
ਸਰ, ਜਦੋਂ ਵੀ ਇਸ ਤਰ੍ਹਾਂ ਦੇ ਹਥਿਆਰ ਆਉਂਦੇ ਨੇ AK series ਦੇ, ਇਸ ਤਰ੍ਹਾਂ ਦੇ ਘਾਤਕ ਵੈਪਨ ਹੁੰਦੇ ਨੇ, ਉਸ ਤੋਂ ਬਾਅਦ ਦੇਖਿਆ ਕਿ ਵੱਡੀਆਂ ਜਿੰਨੀ ਵੀ ਕਿਲਿੰਗ ਹੋਈਆਂ, ਉਹਨਾਂ 'ਚ ਵਰਤੇ ਜਾਂਦੇ ਨੇ, ਤਾਂ ਕੀ ਏਜੰਸੀਆਂ ਦੇ ਉਸ ਲੈਵਲ ਤੇ ਕੰਨ ਖੜੇ ਹੋਏ ਨੇ ਕਿ ਬਿਲਕੁਲ ਇਹ ਕਿਸ ਪਾਸੇ ਤਿਆਰੀ ਕਰਦੇ ਪਏ ਨੇ?
ਜੀ ਬਿਲਕੁਲ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਰਾ ਦਾ ਸਾਰਾ ਆਪਰੇਸ਼ਨ ਹੈ ਜਿਹੜਾ ਅਸੀਂ ਸੈਂਟਰਲ ਏਜੰਸੀਆਂ ਦੇ ਨਾਲ ਰਲ ਕੇ ਕੀਤਾ ਹੈ। ਜਿਹੜੀਆਂ ਸਾਡੀਆਂ ਵੀ ਪੰਜਾਬ ਪੁਲਿਸ ਦੀਆਂ ਸਪੈਸ਼ਲਾਈਜ਼ਡ ਯੂਨਿਟਸ ਨੇ, ਅਸੀਂ ਬਿਲਕੁਲ ਸਾਰਿਆਂ ਦੇ ਨਾਲ ਪਲ ਪਲ ਦੀ ਖਬਰ ਉਹਨਾਂ ਨਾਲ ਸ਼ੇਅਰ ਕਰ ਰਹੇ ਹਾਂ। ਸਾਰੀ ਜਿਹੜੀ ਜੁਆਇੰਟਲੀ ਉਹਨਾਂ ਦੀ ਇੰਟਰੋਗੇਸ਼ਨ ਵੀ ਇਹਨਾਂ ਦੀ ਕਰਾਂਗੇ ਤੇ ਜਿੰਨੀਆਂ ਵੀ ਫਰਦਰ ਡਿਟੇਲਸ ਸਾਡੇ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ।
ਸਰ, ਇਹਨਾਂ ਕਦੋਂ ਦੀ ਮੰਗਾਈ ਹੋਈ ਹੈ ਗਨ? ਹੁਣ ਤਾਜ਼ਾ ਮੰਗਾਈ ਹੈ ਜਾਂ ਪਹਿਲਾਂ ਤੋਂ ਲੈ ਕੇ ਰੱਖੀ ਹੋਈ ਹੈ ਇਹਨਾਂ ਨੇ?
ਇਹ ਇਹਨਾਂ ਨੇ ਤਾਜ਼ੀ ਫਰੈਸ਼ ਕੰਸਾਈਨਮੈਂਟ ਇਹਨਾਂ ਦੀ ਆਈ ਸੀ। ਇਹਨਾਂ ਦੇ ਪਹਿਲਾਂ ਵੀ ਜਿਹੜਾ ਪਿਛੋਕੜ ਵੀ ਇਹਨਾਂ ਨੇ ਜਿਹੜਾ ਡਰੱਗਸ ਦੇ ਬਾਰੇ ਇਹਨਾਂ ਨੇ ਕੰਮ ਕੀਤਾ, ਜਿਹਦੇ ਨਾਲ ਹੀ ਅਸੀਂ ਜਿਹੜੀ ਇਹਦੇ ਤੋਂ ਡਰੱਗਸ ਦਾ 7.5 ਲੱਖ ਦੀ ਜਿਹੜੀ ਡਰੱਗ ਮਨੀ ਵੀ ਅਸੀਂ ਰਿਕਵਰ ਕੀਤੀ ਹੈ, ਉਹ ਵੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਪਿਛੋਕੜ ਆ ਉਹ ਪੂਰਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ
ਸਰ, ਪੁਰਾਣੇ ਪਰਚੇ ਨੇ?
ਜੱਗੂ ਦੇ ਇਸ਼ਾਰੇ ਤੇ ਨਹੀਂ ਸਰ ਕੋਈ ਇਹਨਾਂ ਨੇ ਕੋਈ ਕਰਨੀ ਕਿਲਿੰਗ ਉਸ ਲੈਵਲ ਤੇ ਇਨਵੈਸਟੀਗੇਸ਼ਨ ਨਹੀਂ ਕਰਨੀ?
ਕੋਈ ਵੱਡੀ ਵਾਰਦਾਤ ਨੂੰ ਅੰਜਾਮ?
ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਨਵ ਪੰਡੋਰੀ ਦੇ ਕਹਿਣ 'ਤੇ ਇਹਨਾਂ ਨੇ ਸਮਾਨ ਮੰਗਾਇਆ, ਜੋ ਕਿ ਜੱਗੂ ਦਾ ਕਾਫੀ ਖਾਸ ਐਸੋਸੀਏਟ ਹੈਗਾ, ਤੇ ਜਿਹੜੀਆਂ ਵੀ ਇਹਨਾਂ ਨੇ ਕੋਈ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀਗੀ, ਅਸੀਂ ਸਾਰਾ ਜਿਹੜਾ ਇਹਨਾਂ ਦਾ ਨੈਟਵਰਕ ਤੋੜ ਕੇ ਇਹਨਾਂ ਤੋਂ ਇਨਫੋਰਮੇਸ਼ਨ ਸੀਕ ਕਰਕੇ ਤੁਹਾਡੇ ਮਾਧਿਅਮ ਰਾਹੀਂ ਸ਼ੇਅਰ ਕਰਾਂਗੇ।
ਸਰ, ਜਿਹੜੇ ਪੰਜ ਵਿਅਕਤੀ, ਇਹਨਾਂ ਦਾ ਤਾਲਮੇਲ ਕਦੋਂ ਦਾ ਬਣਿਆ ਸੀ ਇਹ?
ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਜਿਹੜੇ ਦੋ ਵਿਅਕਤੀ ਜਿਹੜੇ ਰਣਗੜ੍ਹ ਦੇ ਨੇ, ਦੋ ਵਿਅਕਤੀ ਮੋਹਕਮਪੁਰੇ ਦੇ ਨੇ, ਇਹਨਾਂ ਦਾ ਇੱਕ ਸਾਥੀ ਜਿਹੜਾ ਰੋਪੜ ਦਾ ਹੈਗਾ। ਇਹ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਚੱਲ ਰਹੇ ਸੀਗੇ। ਇਹਨਾਂ ਨੇ ਪਹਿਲਾਂ ਵੀ ਕਾਫੀ ਕਨਸਾਈਨਮੈਂਟਸ ਰਿਸੀਵ ਕੀਤੀਆਂ ਨੇ ਤੇ ਡਰੱਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ ਬਿਜ਼ਨਸ ਇਹ ਰਨ ਕਰ ਰਹੇ ਸੀ।